Sarabjit Singh Khalsa ਜਿਹੜੇ ਕਹਿ ਲਈਏ ਕਿ ਫਰੀਦਕੋਟ ਤੋਂ ਸੰਸਦ ਮੈਂਬਰ ਨੇ, ਉਹ ਇਸ ਧਰਨੇ ਦਾ ਹਿੱਸਾ ਬਣਨ ਦੇ ਲਈ ਪਹੁੰਚੇ ਨੇ ਔਰ ਇਸ ਪਾਸੇ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖ ਸਕਦੇ ਹੋ ਔਰ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕਰਨਾ। ਸਤਿ ਸ਼੍ਰੀ ਅਕਾਲ ਸਰ, ਅੱਜ ਧਰਨੇ ਦਾ ਹਿੱਸਾ ਬਣਨ ਦੇ ਲਈ ਪਹੁੰਚੇ ਹੋ। ਇੱਕ ਨਾਰਾ ਜਿਸ ਤਰੀਕੇ ਦੇ ਨਾਲ ਹੁੰਦਾ ਸੀ, ਤਾਂ ਫਿਲਹਾਲ ਸਪੀਚ ਤੁਹਾਡੀ ਆ ਉਸ ਦੇ ਵੱਲ ਵਧੀਏ। ਤਾਂ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ, ਤਾਂ ਸਰਬਜੀਤ ਸਿੰਘ ਜੀ, ਸਰਬਜੀਤ ਜੀ ਕਿਵੇਂ ਦੇਖ ਰਹੇ ਹੋ ਪਹਿਲਾਂ ਇਸ ਧਰਨੇ?
ਇਹ ਜੋ ਵੀ ਬੀਜੇਪੀ ਨੇ ਕੀਤਾ ਹੈ, ਸਰਕਾਰ ਨੇ ਕੀਤਾ, ਸੈਂਟਰ ਗਵਰਨਮੈਂਟ ਨੇ, ਬਹੁਤ ਮਾੜੀ ਗੱਲ ਹੈ। ਇਹ ਜੋ ਵੀ ਪੰਜਾਬ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆਇਆ ਹੈ। ਹੁਣ ਪੰਜਾਬ ਦੇ ਜਿਹੜੇ ਵਿੱਦਿਆਈ ਖੇਤਰ ਹੈ, Punjab University, ਉਹਦੇ ਨਾਲ ਵੀ ਧੱਕਾ ਹੈ ਕਿ ਇਹਦੀ ਪੜ੍ਹਾਈ ਨੂੰ ਆਪਣੀ ਵਿਚਾਰਧਾਰਾ ਦੇ ਵਿੱਚ ਮੋਲਡ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਸੈਨੇਟ ਸੀ ਉਹ ਡਿਸੋਲਵ ਕਰਕੇ ਤੇ ਜਿਹੜੇ ਇਲੈਕਟਿਡ ਬੰਦੇ ਹੈ ਵਿੱਚ ਸੀਗੇ ਉਹਨਾਂ ਨੂੰ ਕੱਢ ਕੇ ਸਿਰਫ ਨੋਮੀਨੇਟਡ ਰੱਖਣੇ ਚਾਹੁੰਦੇ ਆ ਉਹ ਕਿ ਬਈ ਅਸੀਂ ਆਪਣੇ ਕੰਟਰੋਲ ਦੇ ਵਿੱਚ ਸਾਰਾ ਕੁਝ ਲੈ ਲਈਏ, ਤੇ ਜਿਹੜੀ ਕਿ ਇਹ ਬਹੁਤ ਮਾੜੀ ਗੱਲ ਹੈ। ਪੰਜਾਬ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਸੈਸ਼ਨ ਸੱਦ ਕੇ, ਐਮਰਜੈਂਸੀ ਸੈਸ਼ਨ ਸੱਦ ਕੇ ਜੋ ਵੀ ਸੈਂਟਰ ਗਵਰਨਮੈਂਟ ਦਾ ਫੈਸਲਾ ਇਹਨੂੰ ਰੱਦ ਕਰਨਾ ਚਾਹੀਦਾ ਹੈ। ਤੇ ਜਿਵੇਂ ਕਈ ਮੈਂ ਕਹਿੰਦਾ ਵੀ ਇਹ ਸ਼ੁਰੂ ਤੋਂ ਹੀ ਜਿਵੇਂ ਇਹ ਸੈਨੇਟ ਚੱਲਦੀ ਆ ਰਹੀ ਹੈ।
ਤੁਸੀਂ ਵੀ ਤੁਸੀਂ ਵੀ ਕੇਂਦਰ 'ਚ ਬੈਠੇ ਹੋਏ ਹੋ, ਗੱਲ ਕਰੋਗੇ ਜਦੋਂ ਸੰਸਦ ਚੱਲੇਗੀ ਉੱਥੇ ਮੁੱਦਾ ਗੂੰਜਦਾ ਹੋਇਆ ਨਜ਼ਰ ਆਊਗਾ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ, ਇਸ ਵਾਰੀ ਆ ਆ ਮੁੱਦਾ ਗੂੰਜੇਗਾ ਔਰ ਬਹੁਤ ਜ਼ਿਆਦਾ ਗੂੰਜੇਗਾ। ਮੈਂ ਸਮਝਦਾ ਵੀ ਜਿੰਨੇ ਵੀ ਪੰਜਾਬ ਦੇ ਹੋਰ ਐਮਪੀਜ਼ ਹੈ, ਇਸ ਤੇ ਸਾਰਿਆਂ ਨੂੰ ਇਕਮੁੱਠ ਹੋ ਕੇ, ਇਕੱਠੇ ਹੋ ਕੇ ਇਹ ਮੁੱਦਾ ਚੱਕਣਾ ਚਾਹੀਦਾ।
ਖਾਸ ਤਰੀਕੇ ਦੇ ਨਾਲ ਦੋ ਤਿੰਨ ਨਾਅਰੇ ਬਹੁਤ ਮਸ਼ਹੂਰ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੁਰੀਲੀ ਧੁਨ ਰਬਾਬ ਦੀ, Punjab University ਪੰਜਾਬ ਦੀ। ਉਹੀ ਨਾਅਰਾ ਅੱਜ ਬਹੁਤ ਸਾਲਾਂ ਬਾਅਦ ਫੇਰ ਇਸ ਯੂਨੀਵਰਸਿਟੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ।
ਕਿਹੜਾ ਜੀ?
ਸੁਰੀਲੀ ਧੁਨ ਰਬਾਬ ਦੀ, ਚੰਡੀਗੜ੍ਹ Punjab University ਪੰਜਾਬ ਦੀ।
ਬਿਲਕੁਲ ਜੀ, ਇਹ ਪੰਜਾਬ ਦੇ ਵਿੱਚ ਹੋ ਕੇ ਹੀ ਬਚਾਅ ਹੈ, ਨਹੀਂ ਤਾਂ ਜੋ ਵੀ ਇਹਦੇ ਵਿੱਚ ਸੈਂਟਰ ਦੀ ਇਨਵੋਲਵਮੈਂਟ ਹੈ, ਸੈਂਟਰ ਜਿਵੇਂ ਸ਼ੁਰੂ ਤੋਂ ਧੱਕਾ ਕਰਦੀ ਹੈ ਪੰਜਾਬ ਨਾਲ, ਉਵੇਂ ਹੀ ਹੁਣ ਫੇਰ ਉਵੇਂ ਹੀ ਉਸੇ ਲੀਹ ਤੇ ਹੀ ਬੀਜੇਪੀ ਚੱਲਦੀ ਹੋਈ ਪੰਜਾਬ ਦੇ ਵਿੱਦਿਆ ਖੇਤਰ ਹੈ, ਜਿੰਨੇ ਵੀ ਅਦਾਰੇ ਹੈ, ਇਹਨਾਂ ਨੂੰ ਆਪਣੇ ਕੰਟਰੋਲ 'ਚ ਕਰਨਾ ਚਾਹੁੰਦੀ ਹੈ।
ਕਿਸੇ ਤਰੀਕੇ ਦੇ ਨਾਲ ਫੈਡਰਲ ਸਟਰਕਚਰ ਤੇ ਹਮਲਾ ਇਸ ਨੂੰ ਦੇਖਿਆ ਜਾ ਰਿਹਾ ਜੀ, ਕਿਉਂਕਿ ਇਹ ਮਾਮਲਾ ਹੋਵੇ, ਬੀਬੀਐਮਬੀ ਦਾ ਮਾਮਲਾ ਹੋਵੇ, ਕਿਤੇ ਨਾ ਕਿਤੇ ਡਾਇਰੈਕਟ ਪੰਜਾਬ ਨਾਲ ਜੁੜੀ ਹੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਡਾਇਰੈਕਟ ਪੰਜਾਬ ਨਾਲ ਜੁੜੇ ਹੋਏ ਮਾਮਲੇ ਹੈ। ਸੈਂਟਰ ਇਹੀ ਹੈ ਵੀ ਇਹ ਮਤਲਬ ਸੈਂਟਰ ਸ਼ੁਰੂ ਤੋਂ ਹੀ ਧੱਕਾ ਕਰਦੀ ਆਈ ਹੈ ਪੰਜਾਬ ਦੇ ਨਾਲ, ਸ਼ੁਰੂ ਤੋਂ ਹੀ।
ਔਰ ਮੈਨੂੰ ਇਹ ਲੱਗਦਾ ਵੀ ਹਲੇ ਤਾਂ ਸ਼ੁਰੂਆਤ ਹੈ, ਅੱਗੇ ਹੋਰ ਪਤਾ ਨਹੀਂ ਕੀ ਕੀ ਧੱਕੇ ਕਰਨੇ ਆ ਸੈਂਟਰ ਨੇ।
ਦੂਸਰਾ, ਜਿਸ ਤਰੀਕੇ ਦੇ ਨਾਲ ਰਾਜਸਥਾਨ ਔਰ ਹਿਮਾਚਲ ਪ੍ਰਦੇਸ਼ ਬੀਬੀਐਮਬੀ ਦੇ ਵਿੱਚ ਪੱਕੀ ਆਪਣੀ ਮੈਂਬਰਸ਼ਿਪ ਮੰਗ ਰਹੇ ਆ ਔਰ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਤੈਅ ਕੀਤਾ ਜਾਣਾ ਹੈਗਾ, ਤੁਹਾਡਾ ਕੀ ਵਿਚਾਰ ਆ ਉਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਹਰੇਕ ਸਟੇਟ ਦੇ ਵਿੱਚ ਜਿੰਨੇ ਵੀ, ਦੇਖੋ, ਅਕੋਰਡਿੰਗ ਟੂ ਰਿਪੇਰੀਅਨ ਲਾਅ ਪਾਣੀ ਉਸੇ ਦਾ ਜਿਹਦੇ ਸੂਬੇ ਚੋਂ ਜਾਂਦਾ ਹੈ। ਹੁਣ ਜਿਹੜੀਆਂ ਅਸੀਂ ਸਪੈਸ਼ਲ ਨਹਿਰਾਂ ਬਣਾ ਕੇ ਹੋਰ ਸਟੇਟਸ ਨੂੰ ਦਿੰਦੇ ਆ, ਰਾਜਸਥਾਨ ਨੂੰ ਦਿੰਦੇ ਆ, ਹਰਿਆਣੇ ਨੂੰ ਦਿੰਦੇ ਆ, ਦਿੱਲੀ ਨੂੰ ਪਾਣੀ ਜਾਂਦਾ। ਜਿਵੇਂ ਆਪਾਂ ਰਾਅ ਮਟੀਰੀਅਲ ਕੋਲਾ ਵਗੈਰਾ, ਜਿਵੇਂ ਨੈਚੁਰਲ ਰਿਸੋਰਸਸ ਹੋਰ ਸਟੇਟਾਂ ਦੇ ਆਪਾਂ ਉਹਨਾਂ ਤੋਂ ਲੈਂਦੇ ਆ, ਸਾਨੂੰ ਪੈਸੇ ਦੇ ਕੇ ਲੈਣੇ ਪੈਂਦੇ ਆ, ਮੁੱਲ ਦੇਣਾ ਪੈਂਦਾ ਉਹਨਾਂ ਦਾ, ਉਵੇਂ ਹੀ ਇਹ ਵੀ ਇੱਕ ਹਿਸਾਬ ਦਾ ਨੈਚੁਰਲ ਰਿਸੋਰਸ ਹੀ ਹੈ ਪਾਣੀ ਵੀ। ਪਾਣੀ ਦਾ ਬਹੁਤ ਮੁੱਲ ਹੈ ਜੇ ਦੇਖਿਆ ਜਾਵੇ। ਤੇ ਇਹਦਾ ਅੱਜ ਤੱਕ ਕਦੀ ਵੀ ਬਿਲਕੁਲ ਬਿਲਕੁਲ ਮਿਲਣੀ ਚਾਹੀਦੀ ਹੈ ਰਾਇਲਟੀ।
ਰਾਇਲਟੀ ਦੀ ਰਾਇਲਟੀ ਦੀ ਡਿਮਾਂਡ ਕੀਤੀ ਜਾਏਗੀ ਕਿ ਪੰਜਾਬ ਨੂੰ ਰਾਇਲਟੀ ਮਿਲੇ?
ਅੱਜ ਤੱਕ ਜਿਹੜੀ ਕਿ ਇੱਕ ਰੁਪਈਆ ਵੀ ਰਾਇਲਟੀ ਨਹੀਂ ਪੰਜਾਬ ਨੂੰ ਮਿਲੀ।
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਧਰਨੇ 'ਚ ਪਹੁੰਚੇ ਹੋ।